ਜੋ ਤੁਸੀਂ ਕੀਤਾ ਹੈ, ਬੇਸਿਕਲੀ Sun Foundation ਤੇ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਵੱਲੋਂ ਕੀਤਾ ਜਾਂ ਬਾਕੀ ਕਿਸੇ ਸੰਸਥਾਵਾਂ ਨੇ ਵੀ ਮਦਦ ਕੀਤੀ?
ਹਾਂ, ਬਸ ਹਾਂਜੀ। ਨਹੀਂ ਨਹੀਂ ਨਹੀਂ, ਅਸੀਂ ਸਾਡਾ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਹੀ ਬਥੇਰੀ ਆ, ਪਰ ਅਸੀਂ ਵੋਲੰਟਰੀਲੀ ਕਿਹਾ ਕਿਸੇ ਨੂੰ, ਜ਼ਿਆਦਾ ਮੈਂ ਹੀ ਦਸਵੰਧ ਕੱਢਿਆ ਤੇ ਸਭ ਨੂੰ ਪਤਾ ਸੀ ਜਿਹਨੇ ਵੋਲੰਟਰੀਲੀ ਭੇਜੇ, ਠੀਕ ਹੈ, ਆਪਾਂ ਕਿਸੇ ਤੋਂ ਇੱਦਾਂ
ਵਿਕਰਮ ਜੀ, ਜੇ ਆਪਾਂ ਇਹਨੂੰ ਸਾਰੇ ਨੂੰ ਕੁਆਂਟੀਫਾਈ ਕਰਨਾ ਹੋਵੇ ਵੀ ਕਾਫੀ ਕੰਮ ਕੀਤਾ ਤੁਸੀਂ by way of money, total ਕਿੰਨੇ ਕੁ ਬੰਦਿਆਂ ਨੂੰ ਮਦਦ ਪਹੁੰਚਾਈ, ਕਿੰਨੇ ਕੁ ਪਿੰਡਾਂ ਨੂੰ ਮਦਦ ਪਹੁੰਚਾਈ, ਇਹਨੂੰ ਕੁਆਂਟੀਫਾਈ ਕਰਨਾ ਹੋਵੇ।
ਨਹੀਂ ਆਪਾਂ ਨਹੀਂ। ਉਹ ਤੇ ਮੈਂ ਕਿਹਾ ਕਿ ਵੀ 500 ਏਕੜ ਅਸੀਂ ਹਿਸਾਬ ਲਾ ਰਹੇ ਸੀ, ਮੈਂ ਤੇ ਗੁਰਬੀਰ ਜੀ, 400 ਪਤਾ ਨਹੀਂ 72 ਤੇ 73 ਏਕੜ ਪਾਣੀ ਔਰ ਡੀਸਿਲਟਿੰਗ ਦੋਨੋਂ, 500 ਲਾ ਲਓ ਏਕੜ। ਬਾਕੀ ਉਹ ਰਿਲੀਫ ਵਰਕ, ਵੇਅਰ ਹਾਊਸਿੰਗ, 5000 ਕਿੱਟਾਂ, ਹਰ ਇੱਕ ਚੀਜ਼, ਫੌਗਰ ਮਸ਼ੀਨ ਤੋਂ ਲੈ ਕੇ, ਤੁਹਾਨੂੰ ਦੱਸੀ ਸਾਰੀ ਗੱਲ।
ਤੁਸੀਂ ਸਕਿੱਲ ਸੈਂਟਰਸ ਦੀ ਗੱਲ ਕੀਤੀ ਹੈ, ਵਾਕਈ ਤੁਹਾਡਾ ਕੰਮ ਜਿਹੜਾ ਵਾ, ਤੁਹਾਡੀ ਸੰਸਥਾ ਦਾ ਕੰਮ ਬਹੁਤ ਕਾਬਿਲੇ ਤਾਰੀਫ ਹੈ। ਟੋਟਲ ਕਿੰਨੇ ਕੁ ਬੱਚਿਆਂ ਨੂੰ ਤੁਸੀਂ ਹੁਣ ਤੱਕ ਕੋਈ ਮਾਹਰਤਾ ਸਿਖਾ ਸਕੇ ਜੀ?
ਪਿਛਲੇ ਸਾਲ, ਨਹੀਂ ਨਹੀਂ ਨਹੀਂ, ਪਿਛਲੇ ਸਾਲ ਅਸੀਂ 4250 ਬੱਚਿਆਂ ਨੂੰ ਪੰਜਾਬ ਵਿੱਚ, ਦਿੱਲੀ ਦੇ ਮੈਂ ਨਹੀਂ ਗਿਣ ਰਿਹਾ, ਪੰਜਾਬ ਵਿੱਚ ਸਕਿੱਲ ਦੇ ਕੇ ਨੌਕਰੀ ਲਵਾਈ। ਸਾਰਾ ਡਾਟਾ ਸੀਐਮ ਆਫਿਸ ਤੋਂ ਲੈ ਕੇ ਡੀਸੀ, ਇੱਧਰ ਉੱਧਰ ਸਾਰਾ। ਪਰ ਮੈਨੂੰ ਕਈ ਲੋਕੀ ਕਹਿਣ ਲੱਗੇ ਇਹ ਨੌਕਰੀਆਂ ਨਹੀਂ ਹੋ ਸਕਦੀਆਂ, ਇਹ ਜੌਬ ਫੇਅਰ ਲਾਇਆ ਤੂੰ। ਮੈਂ ਕਿਹਾ ਜੀ ਨੌਕਰੀਆਂ। ਫਿਰ ਕਹਿੰਦੇ ਮਿਨੀਮਮ ਵੇਜ ਵਾਲੇ ਨਹੀਂ ਹੋਣੇ, ਫਿਰ ਉਹ ਪਰ ਮੈਂ ਕਿਹਾ ਇਹਨੂੰ ਚੱਕ ਕੇ ਉੱਥੇ ਚੜ੍ਹਾ ਦਿਓ, ਉਹਦੇ ਵੈਬ ਤੇ ਹੀ ਪਾ ਦਿਓ। ਐਤਕੀ ਮੈਂ ਅਰਦਾਸ ਕੀਤੀ ਅੰਮ੍ਰਿਤਸਰ, ਸਾਨੂੰ ਤਾਂ ਕੋਈ ਨਹੀਂ ਕਹਿ ਰਿਹਾ ਕਰੋ, ਇਹ ਤਾਂ ਪੁਸ਼ ਕਰਨਾ ਪੈਂਦਾ ਹਰ ਇੱਕ ਚੀਜ਼। ਤੇ ਐਤਕੀ ਮੇਰਾ ਟੀਚਾ ਹੈ ਵੀ ਵਾਹਿਗੁਰੂ ਕਰੇਗਾ 10,000 ਬੱਚੇ ਨੂੰ ਵੀ, ਕਿਉਂਕਿ ਇਹ ਮਾਡਲ 10,000 ਬੱਚੇ ਨੂੰ ਨੌਕਰੀ ਲਵਾਵਾਂਗੇ ਐਤਕੀ।